ਦੀਵਾਲੀ ਤੋਂ ਪਹਿਲੇ ਦੀ ਗੱਲ ਹੈ ਜੀ। ਇਲੈਕਸ਼ਨ ਜਦੋਂ ਦਾ ਹੋਇਆ ਜੀ, ਉਦੋਂ ਦੀ ਸਾਡੀਆਂ ਸੈਲਰੀਆਂ ਰੋਕੀਆਂ ਵੀਆਂ ਇਹਨਾਂ ਨੇ ਔਰ ਸਾਡਾ ਜੀਣਾ ਹਰਾਮ ਕਰਿਆ ਪਿਆ ਜੀ। ਅਸੀਂ ਗੇੜੇ ਮਾਰ ਮਾਰ ਥੱਕ ਗਏ ਇਹਨਾਂ ਕੋਲ।
2 ਮਹੀਨੇ ਸਾਥ ਦਿਆ ਉਹਨਾਂ ਦਾ, ਉਹ ਸਾਡਾ ਸਾਥ ਨਹੀਂ ਦੇ ਰਹੇ ਬਿਲਕੁਲ ਵੀ। ਹੁਣ ਉਹਨਾਂ ਦੇ ਹੱਥ ਖੜੇ ਐ। ਹੁਣ ਉਹਨਾਂ ਨੇ ਫਿਰ ਇੱਕ ਗਰੁੱਪ 'ਚ ਮੈਸੇਜ ਕਰਕੇ ਸਾਰੀ ਦੀ ਸਾਰੀ ਗੱਲ ਸਾਡੇ ਤੇ ਸਿੱਟਤੀ ਕਿ EMPLOYEES ਨੂੰ ਪਤਾ ਹੈ ਸੈਟਰਡੇ ਸੰਡੇ ਆਫ ਹੈ।
ਹਾਂਜੀ, ਤਾਰੀਖ ਪੇ ਤਾਰੀਖ ਦੇਈ ਜਾ ਰਹੇ। ਇਹ ਕਹਿੰਦੇ ਸਾਡੀ ਮਜਬੂਰੀ ਹੈ, ਸਾਡੇ ਨਾਲ ਰਹੋ। ਅਸੀਂ ਇਹਨਾਂ ਦੇ ਨਾਲ ਹੈ। ਜੇ ਅਸੀਂ ਇਹਨਾਂ ਦੇ ਨਾਲ ਰਹਿ ਕੇ ਸਾਡੇ ਘਰ ਚੱਲਦੇ, ਇਹਨਾਂ ਦੀ ਮਜਬੂਰੀ ਦੇਖ ਕੇ ਤਾਂ ਅਸੀਂ ਇਹਨਾਂ ਦੇ ਨਾਲ ਹੈ।
ਵੀ 2014 ਤੋਂ ਇਹ ਸੁਸਾਇਟੀ ਚੱਲ ਰਹੀ ਹੈ, ਤੋ ਉਰੇ ਜਿੰਨੇ ਵੀ EMPLOYEES ਹੈ, ਐਕਚੁਅਲੀ ਪੁੱਛਾ ਜਾਏ ਤਾਂ ਇਹਨਾਂ ਦਾ ਸ਼ੋਸ਼ਣ ਹੀ ਹੋ ਰਿਹਾ 2014 ਤੋਂ।
बच्चे पढ़ाई करते हैं, उनकी पेपर हैं, उनको स्कूल में नहीं बैठने दे रहे हैं। कहते बोर्ड के पेपर हैं, पहले फीस भरो। कहाँ से दिए जब देते नहीं है।
ਆਪਣੀ ਮਜਬੂਰੀ ਇਹ ਕਰਨ ਦੇ ਆ ਜੀ, ਪਰ ਮਜਬੂਰੀ ਦਾ ਫਾਇਦਾ ਨਾ ਉਠਾਓ ਨਾ ਸਰ। ਉਹ ਜਿਹੜੀ ਬਣਦੀ ਉਹ ਤੇ ਦਿਓ ਕਮ ਸੇ ਕਮ।
9000 ਸਾਡੀ ਸੈਲਰੀ ਹੈ, ਕਿਸੇ ਨੂੰ 7 ਮਿਲਦੇ ਆ, ਘਰ ਦੀ ਬੜੀ ਮਜਬੂਰੀ ਹੁੰਦੀ, ਛੁੱਟੀਆਂ ਵੀ ਕਰ ਲੈਂਦੇ ਆ। ਕਿਸੇ 6000 ਹੈ, ਕਿਸੇ ਦਾ 7 ਹੈ, 9 ਤਾਂ ਪੂਰੀ ਹੈ ਹੀ ਨਹੀਂ ਇਹਨਾਂ ਦੇ, ਉਹ ਵੀ ਨਹੀਂ ਦੇਈ ਜਾ ਰਹੇ। ਫਿਰ ਆਪਾਂ ਕੀ ਕਰੋ?
ਕਹਿ ਰਹੇ ਕਿ ਹੱਥ ਹੀ ਖੜੇ ਕਰ ਦਿੱਤੇ, ਫਿਰ ਜੇ ਤੁਸੀਂ ਕੰਮ ਛੱਡ ਵੀ ਦਿੰਦੇ ਹੋ, ਕਿਆ ਉਸ ਚੀਜ਼ ਦੀ ਕੀ ਪਤਾ ਉਹ ਨਾਲ ਦੇ ਨੇ ਸੈਲਰੀ।
ਸਰ, ਬੇਸ਼ੱਕ ਹੱਥ ਖੜੇ ਕਰਦੇ, ਪਰ ਸਾਡਾ ਹਿਸਾਬ ਕਿਤਾਬ ਤਾਂ ਬਣਦਾ ਨਾ ਸਰ। ਅਸੀਂ ਤਾਂ ਇਹਨਾਂ ਤੋਂ ਮੰਗਾਂਗੇ, ਕਿਉਂਕਿ ਇਹ ਮੌਜੂਦਾ ਪ੍ਰਧਾਨ ਜੋ ਹੈ ਥਿੰਦ ਸਾਹਿਬ ਹੈ ਜੀ, ਇਹਨਾਂ ਨੂੰ ਕਵਾਂਗੇ ਅਸੀਂ। ਅਸੀਂ ਹੋਰ ਕਿਹਦੇ ਕੋਲ ਜਾਈਏ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਅੱਜ ਅਸੀਂ ਖਰੜ ਜਲਵਾਯੂ ਟਾਵਰ ਵਿਖੇ ਮੌਜੂਦ ਹਾਂ, ਜਿੱਥੇ ਕਿ ਵਰਕਰਾਂ ਦੇ ਵੱਲੋਂ, ਸਿਕਿਉਰਿਟੀ ਗਾਰਡਾਂ ਦੇ ਵੱਲੋਂ, ਪਲੰਬਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਦੇ ਇਲਜ਼ਾਮ ਇਹ ਨੇ ਕਿ ਅਸੀਂ ਇਸ ਰੈਜ਼ੀਡੈਂਸ ਏਰੀਆ ਦੇ ਵਿੱਚ ਕੰਮ ਕਰਦੇ ਹਾਂ, ਸਾਡੀਆਂ 2 ਮਹੀਨੇ ਤੋਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਜਦ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਆਪਣਾ ਕੰਮਕਾਰ ਕੀਤਾ ਤੇ ਸਾਨੂੰ ਲਾਰੇ ਵੀ ਲਗਾਏ ਜਾ ਰਹੇ ਨੇ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਲਜ਼ਾਮ ਨੇ, ਇਹਨਾਂ ਦੇ ਪਿੱਛੇ ਦੀ ਸੱਚਾਈ ਕੀ ਹੈ, ਉਹ ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਇਹਨਾਂ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੁਆਰਾ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਬੀਬੀਆਂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਹੋ ਜੀ?
2 ਮਹੀਨੇ ਹੋ ਗਏ ਵੀਰੇ, ਸਾਡੀ ਤਨਖਾਹ ਨਹੀਂ ਦਿੰਦੇ। ਰੋਜ਼ ਸਾਨੂੰ ਲਾਰਾ ਲਾਈ ਜਾਂਦੇ, ਅੱਜ ਮਿਲ ਜੂਗੀ, ਕੱਲ ਮਿਲ ਜੂਗੀ। ਸ਼ਨੀਵਾਰ ਨੂੰ ਸੰਡੇ ਸੋ ਸ਼ੁੱਕਰਵਾਰ ਕਹਿ ਦਿੰਦੇ ਆ, ਫਿਰ ਕਹਿੰਦੇ ਜੀ ਛੁੱਟੀ ਪੈ ਗਈ ਦੋ। ਸਾਨੂੰ ਕਦੇ ਦੋ ਛੁੱਟੀ ਦੱਸਦੇ ਆ, ਕਦੇ ਚਾਰ ਦੱਸਦੇ ਆ। ਸਾਨੂੰ 2-2 ਮਹੀਨੇ ਹੋ ਗਏ, ਸਾਨੂੰ ਕੋਈ ਤਨਖਾਹ ਨਹੀਂ ਮਿਲੀ। ਅਸੀਂ ਬਹੁਤ ਪਰੇਸ਼ਾਨ ਆ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਸਫਾਈ ਦਾ ਕੰਮ ਕਰਦੇ ਆ ਜੀ ਅਸੀਂ।
ਤੇ ਫਿਰ ਤੁਹਾਡਾ ਗੁਜ਼ਾਰਾ ਕਿਵੇਂ ਚੱਲ ਰਿਹਾ ਜਦੋਂ 2 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ?
ਬਸ ਇਦਾਂ ਹੀ, ਕਦੇ ਕਿਸੇ ਤੋਂ ਮੰਗ, ਕਦੇ ਕਿਸੇ ਤੋਂ ਉਧਾਰ ਲੈ, ਕਦੇ ਕਿਸੇ ਤੋਂ ਵਿਆਜ ਤੇ ਫੜ, ਇਹੀ ਚੱਲ ਰਿਹਾ ਜੀ।
ਤੇ ਫਿਰ ਹੁਣ ਗੱਲਬਾਤ ਕੀ ਹੋਈ ਹੈ, ਇਹ ਕਹਿ ਕੀ ਰਹੇ ਨੇ?
ਕੁਛ ਨਹੀਂ ਦੱਸ ਰਹੇ ਜੀ ਸਾਨੂੰ, ਆਪਣੇ ਆਪ ਹੀ ਵਿੱਚ ਵਿੱਚ ਘਾਲੇ ਮਾਲੇ ਕਰੀ ਜਾ ਰਹੇ, ਸਾਨੂੰ ਕੁਛ ਨਹੀਂ ਦੱਸ ਰਹੇ ਕੁਛ ਵੀ।
ਤੁਹਾਡੇ ਨਾਲ ਵੀ ਸੇਮ ਹੀ ਗੱਲ ਹੋਈ ਹੈ ਜੀ?
ਹਾਂਜੀ, ਤਾਰੀਖ ਪੇ ਤਾਰੀਖ ਦੇਈ ਜਾ ਰਹੇ।
ਸਾਰਿਆਂ ਨਾਲ ਸੇਮ ਗੱਲ ਹੋਈ ਹੈ ਜੀ, ਕਿਸੇ ਨਾਲ ਵੀ ਕੋਈ ਇਹ ਨਹੀਂ ਹੈ।
ਇਹ ਕਹਿੰਦੇ ਸਾਡੀ ਮਜਬੂਰੀ ਹੈ, ਸਾਡੇ ਨਾਲ ਰਹੋ। ਅਸੀਂ ਇਹਨਾਂ ਦੇ ਨਾਲ ਹੈ। ਜੇ ਇਹਨਾਂ ਦੇ ਨਾਲ ਰਹਿ ਕੇ ਸਾਡੇ ਘਰ ਚੱਲਦੇ, ਇਹਨਾਂ ਦੀ ਮਜਬੂਰੀ ਦੇਖ ਕੇ ਤਾਂ ਅਸੀਂ ਇਹਨਾਂ ਦੇ ਨਾਲ ਹੈ। ਪਰ ਜਦੋਂ ਸੈਲਰੀ ਨਹੀਂ ਮਿਲ ਰਹੀ ਹੈ, ਤਾਰੀਖ ਪੇ ਤਾਰੀਖ ਦੇਈ ਜਾ ਰਹੇ, ਹਰ ਮਜਬੂਰੀ ਦੱਸ ਰਹੇ ਹੈ, ਕੁਛ ਨਹੀਂ ਹੱਲ ਹੋ ਰਿਹਾ। ਅਸੀਂ ਆਪਣਾ ਘਰ ਕਿੱਦਾਂ ਚਲਾ ਰਹੇ? ਕਿਰਾਏ ਤੇ ਰਹਿ ਰਹੇ, ਖਾਲੀ ਕਰਵਾ ਦੇ ਰੂਮ। ਹੁਣ ਉੱਥੇ ਐਡਵਾਂਸ ਮੰਗਦੇ, ਕਿੱਥੇ ਦਈਏ? ਜਦੋਂ ਸਾਡੇ ਕੋਲ ਹੋਊਗਾ ਤਾਂ ਹੀ देंगे। बच्चे पढ़ाई करते हैं, उनकी पेपर हैं, उनको स्कूल में नहीं बैठने दे रहे हैं। कहते बोर्ड के पेपर हैं, पहले फीस भरो। कहाँ से दिए जब देते नहीं है?
ਤੁਸੀਂ ਤਾਂ ਡਾਇਰੈਕਟ, ਜਿਵੇਂ ਤੁਸੀਂ ਤਾਂ ਅਲੱਗ-ਅਲੱਗ ਘਰਾਂ 'ਚ ਕੰਮ ਕਰ ਰਹੇ ਹੋ ਨਾ, ਤੁਸੀਂ ਜਿਹੜਾ ਬੰਦਾ ਉਸ ਘਰ ਦਾ ਮਾਲਕ ਹੈ।
ਕੋਈ ਅਲੱਗ ਘਰ ਤੇ ਕੰਮ ਨਹੀਂ ਕਰ ਰਹੇ, ਅਸੀਂ ਰੋਡ ਤੇ ਝਾੜੂ ਲਾਉਂਦੇ ਆ, ਇਹਨਾਂ ਦਾ ਸਾਰਾ ਗੰਦ ਚੱਕਦੇ ਆ। 2 ਮਹੀਨੇ ਦੇ ਲਾਰੇ ਲਾਈ ਜਾ ਰਹੇ ਲਾਰੇ, ਇਤਨਾ ਗੰਦ ਚੱਕਦੇ ਆ ਦੁਨੀਆ ਭਰ ਕਾ। ਜਿਹੜਾ ਗੰਦ ਨਹੀਂ ਹੁੰਦਾ ਉਹ ਵੀ ਚੱਕਦੇ ਆ, ਫਿਰ ਵੀ ਸਾਨੂੰ ਸੈਲਰੀ ਨਹੀਂ ਮਿਲਦੀ। 9000 ਸਾਡੀ ਸੈਲਰੀ ਹੈ, ਕਿਸੇ ਨੂੰ 7 ਮਿਲਦੇ ਆ, ਘਰ ਦੀ ਬੜੀ ਮਜਬੂਰੀ ਹੁੰਦੀ, ਛੁੱਟੀਆਂ ਵੀ ਕਰ ਲੈਂਦੇ ਆ। ਕਿਸੇ 6000 ਹੈ, ਕਿਸੇ ਦਾ 7 ਹੈ, 9 ਤਾਂ ਪੂਰੀ ਹੈ ਹੀ ਨਹੀਂ ਇਹਨਾਂ ਦੇ, ਉਹ ਵੀ ਨਹੀਂ ਦੇਈ ਜਾ ਰਹੇ। ਫਿਰ ਆਪਾਂ ਕੀ ਕਰੂ?
ਹੁਣ ਨਾ ਤਿਉਹਾਰ ਵੀ ਲੰਘ ਕੇ ਗਏ ਨੇ, ਮੈਨੂੰ ਲੱਗਦਾ ਜਿਵੇਂ ਤੁਸੀਂ ਕਹਿ ਰਹੇ ਕਿ 2 ਮਹੀਨੇ ਤੋਂ ਸੈਲਰੀ ਨਹੀਂ ਦਿੱਤੀ, ਤਿਉਹਾਰ ਸਾਲ ਵਿੱਚੋਂ ਇੱਕ ਵਾਰ ਆਉਂਦੇ ਨੇ, ਸਾਡਾ ਬਹੁਤ ਕੀਮਤੀ ਸਮਾਂ ਹੁੰਦਾ ਹੈ ਉਹ, ਫਿਰ ਉਹ ਤੁਹਾਡਾ ਕਿਵੇਂ ਲੰਘਿਆ?
ਕੀ ਮਿਲ ਲੰਘਿਆ? ਜਬ ਪੈਸੇ ਹੋਣਗੇ ਤਾਂ ਹੀ ਤਿਉਹਾਰ ਕਰੂੰਗੇ। ਹੁਣ ਉਦਾਸ ਹੋ ਕੇ ਘਰ ਹੀ ਬੈਠਣਾ ਹੈ, ਪਰ ਇਹਨਾਂ ਨੂੰ ਜਰਾ ਹੀ ਸ਼ਰਮ ਨਹੀਂ ਹੈਗੀ।
ਨਾਰਮਲ ਦਿਨਾਂ ਵਾਂਗੂ ਤਿਉਹਾਰ ਨਿਕਲੇ ਸਾਡੇ, ਜਿਵੇਂ ਨਾਰਮਲ ਤਿਉਹਾਰ ਨਿਕਲਦੇ ਉਦਾਂ ਹੀ ਸਾਡੇ ਐਵੇਂ ਤਿਉਹਾਰ ਨਿਕਲ ਗਏ।
ਆਧਾਰ ਲਿਆ, ਵਿਆਜ ਲਿਆ, ਐਦਾਂ ਥੋੜਾ ਹੀ ਨਾ ਚੱਲਦਾ ਹੈ।
ਦੀਵਾਲੀ ਦਾ ਤਿਉਹਾਰ ਸਭ ਤੋਂ ਵੱਡਾ ਹੁੰਦਾ ਸਾਡਾ, ਉਹ ਵੀ ਐਵੇਂ ਨਿਕਲ ਗਿਆ।
ਬਿਲਕੁਲ, ਇਹ ਬੀਬੀਆਂ ਨੇ, ਜਿਵੇਂ ਇਹਨਾਂ ਵਿੱਚੋਂ ਕੋਈ ਸਫਾਈ ਦਾ ਕੰਮ ਕਰਦੀ ਹੈ, ਹਨਾ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਨੇ ਇਹਨਾਂ ਦੇ, ਪਰ ਇਹ ਕਹਿੰਦੇ ਸਾਡੇ ਤਿਉਹਾਰ ਵੀ ਖਾਲੀ ਲੰਘ ਗਏ, ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਬਹੁਤ ਮਾੜੀ ਗੱਲ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਤੇ ਸਿਕਿਉਰਿਟੀ ਗਾਰਡ ਬਾਈ ਵੀ ਸਾਡੇ ਨਾਲ ਮੌਜੂਦ ਨੇ। ਬਾਈ, ਤੁਹਾਡੀ ਕਿੰਨੀ ਕੁ ਸੈਲਰੀ ਸੀਗੀ, ਕਿੰਨੇ ਕੁ ਟਾਈਮ ਤੋਂ? ਸਾਰਿਆਂ ਦੀ 2-2 ਮਹੀਨੇ ਤੋਂ ਹੀ ਜਿਹੜੀ?
ਦੋ ਦੋ ਮਹੀਨੇ ਤੋਂ ਸਾਰਾ ਹੀ 12,000 ਪੇਮੈਂਟ ਹੈ ਸਰ। ਕੋਈ ਫੈਸਿਲਿਟੀ ਨਹੀਂ ਹੈ, ਗੌਰਮੈਂਟ ਸੁਸਾਇਟੀ ਆ, ਕੋਈ ਵੀ ਫਾਇਦਾ ਨਾ PF ਨਾ ESI ਨਾ ਕੁਛ ਵੀ ਨਹੀਂ ਹੈ ਸਰ। ਮੈਂ ਕਿਰਾਏ ਤੇ ਰਹਿੰਦਾ, 8,000 ਕਿਰਾਇਆ ਵਾ ਸਰ, ਮੈਂ ਕਿੱਦਾਂ ਗੁਜ਼ਾਰਾ ਕਰੂੰਗਾ? 12,000 ਪੇਮੈਂਟ ਹੈ, 12,000 ਨਾਲ ਕੀ ਹੁੰਦਾ ਜੀ? ਅੱਜ ਕੱਲ੍ਹ ਗੌਰਮੈਂਟ ਦਾ ਰੇਟ ਹੈ, 8 ਘੰਟੇ ਡਿਊਟੀ 20,000 ਪੇਮੈਂਟ ਹੈ ਸਰ। ਇਹ 12,000 ਦੇਣ ਦੇ ਸਰ, ESI PF ਕੁਛ ਵੀ ਨਹੀਂ।
ਫਿਰ ਸਰ ਉਹ ਇਹ ਵੀ ਤਾਂ ਕਹਿ ਸਕਦੇ ਨੇ ਕਿ ਅਸੀਂ ਥੋੜ੍ਹੀ ਤੁਹਾਨੂੰ ਕਿਹਾ ਸੀ ਕਿ ਤੁਸੀਂ 12,000 ਤੇ ਨੌਕਰੀ ਕਰੋ, ਤਾਂ ਤੁਸੀਂ ਆਪਣੀ ਮਰਜ਼ੀ ਨਾਲ।
ਉਹ ਤੇ ਗੱਲ ਠੀਕ ਹੈ ਸਰ, ਇਹ ਮਜਬੂਰੀ ਹੀ ਕਰਨ ਦੇ ਆ ਜੀ, ਪਰ ਮਜਬੂਰੀ ਦਾ ਫਾਇਦਾ ਨਾ ਉਠਾਓ ਨਾ ਸਰ।
ਮਜਬੂਰੀ 'ਚ ਹੀ ਬੰਦਾ ਕਰਦਾ ਜੀ, ਓਦਾਂ ਕੋਈ ਥੋੜੀ ਕਰ ਸਕਦਾ ਏ।
ਉਹ ਜਿਹੜੀ ਬਣਦੀ ਉਹ ਤੇ ਦਿਓ ਕਮ ਸੇ ਕਮ, ਆਪਾਂ ਘਰ ਤੇ ਚਲਾਈਏ ਮਾੜਾ ਮੋਟਾ, ਉਹ ਵੀ ਨਹੀਂ ਦੇਣ ਦੇ ਸਰ।
ਗੁਜ਼ਾਰਾ ਕਿਵੇਂ ਚੱਲ ਰਿਹਾ ਭਾਈ, ਕਿਵੇਂ ਗੁਜ਼ਾਰਾ ਕਰ ਰਹੇ ਹੋ?
ਉਹੀ ਜਿੱਦਾਂ ਨਾ ਕਿਹਾ ਭੈਣ ਜੀ ਉਹਨਾਂ ਨੇ ਕਿ ਫਟਾਫਟਾ ਕਰਨ ਦੇ ਆ ਜੀ। ਮਾਲਕ ਕਿਰਾਏਦਾਰ ਵੀ, ਕਿਰਾਇਆ ਵਾਲਾ ਵੀ ਕਹਿਣ ਡਿਆ ਪਹਿਲੀ ਤਰੀਕ ਨੂੰ, ਕਹਿੰਦਾ ਖਾਲੀ ਕਰ ਦਿਓ
ਤੇ ਹੁਣ ਲੈਣ ਦੇ ਨਾਲ ਵੀ ਤੰਗ ਕਰ ਰਹੇ ਹੋਣੇ।
ਅਸੀਂ ਤਾਂ ਇੱਕ ਦੂਜੇ ਦਾ ਸਾਥ ਦਿੰਦੇ ਆ ਜੀ, ਸਾਡੇ ਵਰਕਰ ਹੈਗੇ ਆ, ਸੀਨੀਅਰ ਤੋਂ ਮੰਗ ਲਏ ਸੀ, ਸੀਨੀਅਰ ਦੇ ਦਿੰਦੇ।
ਭਰਾਵਾ। ਆਪਾਂ ਕਿੱਥੇ ਜਾਵਾਂਗੇ ਸਰ? ਆਪਾਂ ਕਿੱਥੇ ਜਾਵਾਂਗੇ ਦੱਸੋ?
ਹਾਂਜੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਅਸੀਂ ਤਾਂ ਆਪਣੇ ਸੀਨੀਅਰ ਤੋਂ ਮੰਗਦੇ, ਅਸੀਂ ਇੱਕ ਦੂਜੇ ਦਾ ਸਹਾਰਾ ਅਸੀਂ ਆਪ ਬਣਦੇ ਆ।
ਹਾਂਜੀ, ਸਾਨੂੰ ਕਿਸੇ ਦਾ ਕੋਈ ਸਹਾਰਾ ਨਹੀਂ ਹੈਗਾ ਸਾਨੂੰ ਇਸ ਸੁਸਾਇਟੀ 'ਚ।
ਬਿਲਕੁਲ, ਤੁਸੀਂ ਦੇਖ ਸਕਦੇ ਭਾਈ, ਜਿਵੇਂ ਜ਼ਿਆਦਾਤਰ ਮੈਂ ਦੇਖਦਾ ਕਿ ਜਿਹੜੀਆਂ ਸਿਕਿਉਰਿਟੀ ਮੈਨੇਜਮੈਂਟ ਹੁੰਦੀ ਹੈ, ਉਹ ਇੱਕ ਕੰਪਨੀ ਦੇ ਅੰਡਰ ਹੁੰਦੀ ਹੈ, ਇੱਕ ਠੇਕੇਦਾਰ ਦੇ ਕੋਲ ਹੁੰਦੀ ਹੈ। ਇੱਥੇ ਇੱਦਾਂ ਦਾ ਕੋਈ ਸਿਸਟਮ ਨਹੀਂ।
ਸਰ, ਇਹਨਾਂ ਨੇ ਇਲੈਕਸ਼ਨ ਕਰਾਏ ਆ ਜੀ 2 ਮਹੀਨੇ ਪਹਿਲੇ, ਦੀਵਾਲੀ ਤੋਂ ਪਹਿਲੇ ਦੀ ਗੱਲ ਹੈ ਜੀ। ਇਲੈਕਸ਼ਨ ਜਦੋਂ ਦਾ ਹੋਇਆ ਜੀ, ਉਦੋਂ ਦੀ ਸਾਡੀਆਂ ਸੈਲਰੀਆਂ ਰੋਕੀਆਂ ਵੀ ਆ ਇਹਨਾਂ ਨੇ ਔਰ ਸਾਡਾ ਜੀਣਾ ਹਰਾਮ ਕਰਿਆ ਪਿਆ ਜੀ। ਅਸੀਂ ਗੇੜੇ ਮਾਰ ਮਾਰ ਥੱਕ ਗਏ ਇਹਨਾਂ ਕੋਲ ਵੀ ਸਾਡੀ ਸੈਲਰੀ ਕਰ ਦਿਓ। ਹੁਣ ਮੈਨੇਜਮੈਂਟ ਹੱਥ ਖੜੇ ਕਰਦੀ ਹੈ ਸਾਡੇ ਕੋਲ ਵੀ ਤੁਸੀਂ ਜੋ ਮਰਜ਼ੀ ਕਰ ਲਓ, ਸਾਡੇ ਹੱਥ ਖੜੇ ਆ ਸਾਡੇ ਕੋਲ।
ਹੁਣ ਭਾਈ ਤੁਹਾਡੀ ਡਿਮਾਂਡ ਕੀ ਹੈ, ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਆ ਵੀ ਸਾਡਾ ਜਿਹੜਾ ਹਿਸਾਬ ਕਿਤਾਬ ਰੁਕਿਆ ਵਾ, ਸਾਡਾ ਹਿਸਾਬ ਕਿਤਾਬ ਦਿਓ। ਜੇ ਕੰਮ ਇਹਨਾਂ ਨੇ ਕੰਟੀਨਿਊ ਕਰਵਾਉਣਾ ਤਾਂ ਸਾਡੀ ਸੈਲਰੀ ਦਿਓ, ਨਹੀਂ ਇਹਨਾਂ ਨੇ ਕੰਟੀਨਿਊ ਕਰਾਉਣਾ ਸਾਡਾ ਟੋਟਲ ਹਿਸਾਬ ਕਰ ਦਿਓ।
ਤੁਸੀਂ ਕਹਿ ਰਹੇ ਕਿ ਹੱਥ ਹੀ ਖੜੇ ਕਰ ਦਿੱਤੇ, ਫਿਰ ਜੇ ਤੁਸੀਂ ਕੰਮ ਛੱਡ ਵੀ ਦਿੰਦੇ ਹੋ, ਕਿਆ ਉਸ ਚੀਜ਼ ਦੀ ਕੀ ਪਤਾ ਉਹ ਨਾਲ ਦੇਣ ਸੈਲਰੀ?
ਸਰ, ਬੇਸ਼ੱਕ ਹੱਥ ਖੜੇ ਕਰਦੇ, ਪਰ ਸਾਡਾ ਹਿਸਾਬ ਕਿਤਾਬ ਤਾਂ ਬਣਦਾ ਨਾ ਸਰ। ਅਸੀਂ ਤਾਂ ਇਹਨਾਂ ਤੋਂ ਮੰਗਾਂਗੇ ਕਿਉਂਕਿ ਇਹ ਮੌਜੂਦਾ ਪ੍ਰਧਾਨ ਜੋ ਹੈ ਥਿੰਦ ਸਾਹਿਬ ਹੈ ਜੀ, ਇਹਨਾਂ ਨੂੰ ਕਵਾਂਗੇ ਅਸੀਂ। ਅਸੀਂ ਹੋਰ ਕਿਹਦੇ ਕੋਲ ਜਾਈਏ ਜੀ? ਮੌਜੂਦਾ ਪ੍ਰਧਾਨ ਇਹ ਨੇ ਜੀ ਜਿਹੜੇ ਇਲੈਕਸ਼ਨ ਦੇ ਵਿੱਚ ਜਿੱਤੇ ਨੇ।
ਵੈਸੇ ਜਿਹੜਾ ਬੰਦਾ ਤੁਹਾਡੇ ਕਾਊਂਟਰ 'ਚ ਸੈਲਰੀਆਂ ਪਾਉਂਦਾ ਹੈ, ਉਹਦੇ ਨਾਲ ਤੁਹਾਡੀ ਗੱਲਬਾਤ ਹੋਈ ਕੁਛ?
ਹਾਂਜੀ, ਉਹ ਵੀ ਅੱਗੇ ਸਾਡੇ ਵਾਂਗੂ ਹੀ ਨੌਕਰ ਹੈ ਜੀ, ਉਹ ਵੀ ਸਾਡੇ ਵਾਂਗੂ ਨੌਕਰ ਹੈ ਜੀ, ਉਹ ਵੀ ਨੌਕਰੀ ਕਰ ਰਹੇ ਆ ਜੀ। ਹਾਂਜੀ, ਇਹ ਸਾਹਮਣੇ ਆ ਜੀ, ਸੁਪਰੀਟੈਂਡੈਂਟ ਸਾਹਿਬ ਹੈ ਜੀ।
ਅੱਛਾ, ਇਹ ਬਾਈ ਜੀ ਨੇ। ਬਾਈ ਜੀ, ਤੁਸੀਂ ਸੈਲਰੀਆਂ ਪਾਉਂਦੇ ਹੋ ਇਹਨਾਂ ਦੀ ਅੱਗੇ, ਤੇ ਮਸਲਾ ਕੀ ਹੈ ਭਾਈ?
ਹਾਂਜੀ ਸਰ, ਹਾਂਜੀ
ਤੁਸੀਂ ਥੋੜਾ ਜਿਹਾ ਐਕਸਪਲੇਨ ਕਰੋ ਕਿ ਚੱਕਰ ਕੀ ਪੈ ਗਿਆ।
ਸਰ। ਚੱਕਰ ਕੀ ਹੈ ਕਿ ਮਤਲਬ 2.5 ਮਹੀਨੇ ਹੋ ਗਏ, 2 ਮਹੀਨੇ ਤੋਂ ਕਿਸੇ ਨੂੰ ਸੈਲਰੀ ਨਹੀਂ ਮਿਲੀ ਹੈ। ਇਹਨਾਂ ਦਾ ਅੰਦਰ ਦਾ ਆਪਸ 'ਚ ਹੀ ਮਸਲਾ ਪੈ ਰਿਹਾ ਰੈਜ਼ੀਡੈਂਟ ਦਾ। ਦੋ ਸੁਸਾਇਟੀਆਂ ਬਣੀ ਹੋਈ ਹੈ, ਇੱਕ JVT MOA ਕਰਕੇ ਬਣੀ ਹੋਈ ਹੈ, ਇੱਕ JVT OA ਕਰਕੇ ਬਣੀ ਹੋਈ ਹੈ। ਤੋ ਜਿਹੜੀ ਪੁਰਾਣੀ ਐਗਜ਼ਿਸਟਿੰਗ ਜਿਹੜੀ ਸੁਸਾਇਟੀ ਹੈ, ਉਹਨਾਂ ਨੇ SBI bank ਦੇ ਉੱਤੇ ਕੇਸ ਪਾਤਾ, ਠੀਕ ਹੈ, ਉਹਨਾਂ ਨੂੰ ਪਾਰਟੀ ਬਣਾਇਆ ਹੋਇਆ, ਕੇਸ ਕੋਰਟ ਦੇ ਵਿੱਚ ਪੈ ਰਿਹਾ। ਤੋ ਉਹਨਾਂ ਨੇ ਹਜੇ ਸੈਲਰੀਆਂ ਰੋਕੀ ਹੋਈਆਂ ਬੈਂਕ ਨੇ। ਹੁਣ ਐਡਮਿਨਿਸਟ੍ਰੇਟਰ ਲਾਤਾ SDM ਸਾਹਿਬ ਨੇ, ਤੋਂ ਐਡਮਿਨਿਸਟ੍ਰੇਟਰ ਜਿਹੜਾ ਲੱਗਿਆ ਉਹਦੇ ਵੀ ਸਿਗਨੇਚਰ ਅਪਡੇਟ ਨਹੀਂ ਹੋ ਪਾ ਰਹੇ ਬੈਂਕ ਦੇ ਵਿੱਚ, ਤਾਂ ਕਰਕੇ ਸਾਡੀ ਸੈਲਰੀਆਂ ਸਾਰਿਆਂ ਦੀ ਰੁਕੀ ਹੋਈ ਹੈ।
ਪਰ ਭਾਈ ਇੱਥੇ ਮਸਲਾ ਇਹ ਹੈ ਨਾ, ਜਿਵੇਂ ਤੁਸੀਂ ਇਹਨਾਂ ਨੂੰ ਮੈਨੇਜ ਕਰ ਰਹੇ ਹੋ, ਇਹਨਾਂ ਦੀ ਪ੍ਰਧਾਨਗੀ ਕਰ ਰਹੇ ਹੋ, ਤੁਸੀਂ ਇਹਨਾਂ ਦੀ ਸੈਲਰੀਆਂ ਪਾਉਂਦੇ ਹੋ। ਹੁਣ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਅਸੀਂ ਤਾਂ ਸਾਰੇ ਕੋਈ ਕਿਰਾਏ ਤੇ ਰਹਿੰਦਾ ਹੈ ਨਾ, 12-12 ਹਜ਼ਾਰ ਰੁਪਇਆ ਸੈਲਰੀ ਹੈ, ਮਤਲਬ 400 ਰੁਪਇਆ ਦਿਹਾੜੀ ਬਣਦੀ ਹੈ, ਹੈ ਨਾ। ਅੱਜ ਦੇ ਟਾਈਮ 'ਚ ਤਾਂ ਇੱਕ ਮਜ਼ਦੂਰ ਜੇ ਲੇਬਰ ਚੌਂਕ ਤੇ ਵੀ ਖੜ ਜਾਂਦਾ, ਉਹਨੂੰ ਵੀ 700 ਰੁਪਇਆ ਮਿਲਦਾ ਹੈ, ਹਨਾ।
ਬਿਲਕੁਲ
ਇਹ ਬਾਈ ਹੁਣੀ 4-400 ਰੁਪਏ ਤੇ ਕੰਮ ਕਰ ਰਹੇ ਨੇ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਜੇ ਬੈਂਕ ਦੇ ਵਿੱਚ ਕੋਈ ਇੰਟਰਨਲ ਪ੍ਰੋਬਲਮ ਆ ਰਹੀ ਹੈ, ਉਹ ਤਾਂ ਮੈਨੇਜਮੈਂਟ ਨੂੰ ਦੇਖਣਾ ਚਾਹੀਦਾ ਨਾ, ਘੱਟੋ ਘੱਟ ਇਹਨਾਂ ਦੀ ਸੈਲਰੀਆਂ ਤਾਂ ਦੇਵੋ।
ਬਿਲਕੁਲ ਸਰ। ਮੈਂ ਸਰ ਤੁਹਾਡੇ ਚੈਨਲ ਕੇ ਮਾਧਿਅਮ ਤੋਂ ਇਹ ਵੀ ਐਡਮਿਨਿਸਟ੍ਰੇਸ਼ਨ ਨੂੰ ਮੈਸੇਜ ਦੇਣਾ ਚਾਹਾਂਗਾ ਕਿ 2014 ਤੋਂ ਇਹ ਸੁਸਾਇਟੀ ਚੱਲ ਰਹੀ ਹੈ, ਤੋ ਉਰੇ ਜਿੰਨੇ ਵੀ EMPLOYEES ਹੈ, ਐਕਚੁਅਲੀ ਪੁੱਛਾ ਜਾਏ ਤਾਂ ਇਹਨਾਂ ਦਾ ਸ਼ੋਸ਼ਣ ਹੀ ਹੋ ਰਿਹਾ 2014 ਤੋਂ, ਠੀਕ ਹੈ ਨਾ। ਜਿਹੜੀ ਮਿਨੀਮਮ ਵੇਜਿਸ ਸੈਲਰੀ ਹੈ, ਉਹ ਵੀ ਇਹਨਾਂ ਨੂੰ ਨਹੀਂ ਮਿਲ ਰਹੀ ਹੈ, ਠੀਕ ਹੈ ਨਾ। ਔਰ ਜਿਹੜੀ ਸੈਲਰੀ ਦੇ ਰਹੇ ਹੈ, ਕੋਈ 10,000 'ਚ ਲੱਗਿਆ ਹੋਇਆ, ਕੋਈ 8,000 ਦੇ ਵਿੱਚ, ਕੋਈ 12,000 ਦੇ ਵਿੱਚ, ਸਾਰੇ ਇੱਦਾਂ ਹੀ ਵਿਚਾਰੇ ਗਰੀਬ ਬੰਦੇ ਹੈ। ਨਾ ਹੀ ਟਾਈਮ ਤੋਂ ਸੈਲਰੀ ਮਿਲ ਰਹੀ ਹੈ, ਨਾ ਹੀ ਸਭ ਕੁਝ। ਤੋ ਮੇਰੀ ਇਹ ਵੀ ਦਰਖਾਸਤ ਹੈ ਕਿ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਮੈਸੇਜ ਪਹੁੰਚਵਾਓ ਕਿ ਸਾਡੀ ਜਿਹੜੀ ਮਿਨੀਮਮ ਸੈਲਰੀ ਹੈ, ਜਿਹੜੀ ਮਿਨੀਮਮ ਵੇਜਿਸ ਜਿਹੜੀ ਗੌਰਮੈਂਟ ਨੇ ਡਿਕਲੇਅਰ ਕੀਤੀ ਹੋਈ ਹੈ, ਉਹ ਸਾਨੂੰ ਮਿਲੇ।
ਠੀਕ ਹੈ ਨਾ? ਔਰ ਕੋਈ ਪਾਲਿਸੀ, ਸਟੈਂਡਰਡ ਪਾਲਿਸੀ ਕੋਈ ਸੁਸਾਇਟੀ ਦੀ ਬਣੀ ਨਹੀਂ ਹੋਈ ਹੈ, ਤਾਂ ਪਾਲਿਸੀ ਵੀ ਬਣਾਈ ਜਾਏ ਕਿ ਜਿਹੜਾ ਸਾਡਾ ਸਿਸਟਮ ਹੈ ਉਹ ਦਰੁਸਤ ਚੱਲਦਾ ਰਹੇ, ਠੀਕ ਹੈ ਨਾ? ਕੋਈ HR ਲਗਾਇਆ ਜਾਏ, ਠੀਕ ਹੈ ਨਾ, ਤਾਂ ਕਿ ਸਾਨੂੰ ਜਿਹੜਾ PF ESI ਹੈ ਉਹ ਵੀ ਮਿਲੇ ਔਰ ਜਿਹੜਾ ਐਨੂਅਲ ਇੰਕਰੀਮੈਂਟ ਹੈ ਉਹ ਵੀ ਸਾਨੂੰ ਟਾਈਮਲੀ ਮਿਲਦਾ ਰਹੇ। ਤੋ ਹਲੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਿਸਟਮ ਬਿਲਕੁਲ ਠੱਪ ਹੈ ਸੁਸਾਇਟੀ ਦਾ, ਵਰਕਰਾਂ ਦੀ ਕੋਈ ਸੁਣਾਈ ਨਹੀਂ ਹੈ ਸਰ।
ਭਾਈ, ਮੈਨੂੰ ਦੱਸੋ ਮਾੜਾ ਜਿਹਾ ਕਿ ਇੱਥੇ ਕਿਹੜੇ ਕਿਹੜੇ ਕੈਟਾਗਰੀ ਦੇ ਬੰਦੇ ਖੜੇ ਨੇ, ਕੀ ਕੀ ਕੰਮ ਕਰਦੇ ਨੇ, ਕਿਹਨਾਂ ਕਿਹਨਾਂ ਦੀ ਸੈਲਰੀ ਨੇ?
ਸਰ, ਸਾਰੇ ਮਿਡਲ ਕਲਾਸ ਪਰਿਵਾਰ ਤੋਂ ਹੈ ਜੀ, ਕੋਈ ਵੀ ਬੰਦਾ ਇੱਥੋਂ ਕੋਈ ਹਾਈ ਕਲਾਸ ਫੈਮਿਲੀ ਦਾ ਬੰਦਾ ਕੋਈ ਵੀ ਨਹੀਂ ਹੈ ਜੀ। ਸਾਰੇ ਬਹੁਤ ਔਖਾ ਆਪਣਾ ਗੁਜ਼ਾਰਾ ਕਰ ਰਹੇ ਜੀ। ਬਹੁਤ ਘੱਟ ਸੈਲਰੀ ਹੈ ਸਰ, 12,000 ਤੇ
ਕੈਟਾਗਰੀ ਮਤਲਬ ਭਾਜੀ ਵੀ ਕੀ ਕੀ ਕੰਮ ਕਰਦੇ ਨੇ? ਪਲੰਬਰ ਨੇ? ਅੱਛਾ, ਤੁਸੀਂ ਪਲੰਬਰ ਹੋ ਭਾਜੀ?
ਪਲੰਬਰ ਹੈ ਜੀ। ਹਾਂਜੀ।
ਹਾਂਜੀ, ਪਲੰਬਰ ਦਾ ਕੰਮ ਕਰਦੇ ਆ ਜੀ।
ਭਾਈ, ਡਿਊਟੀ ਟਾਈਮਿੰਗ ਕੀ ਰਹਿੰਦੀ ਤੁਹਾਡੀ?
ਡਿਊਟੀ ਵੀਰ 9 ਤੇ 5 ਵਜੇ ਤੱਕ ਆ ਜੀ ਆਪਣੀ।
ਅੱਛਾ ਜੀ।
ਹੁਣ ਦੇਖੋ ਵੀਰ, 2 ਮਹੀਨੇ ਹੋ ਗਏ। 2 ਮਹੀਨੇ ਦੇ ਵਿੱਚ ਆਪਾਂ ਰੋਜ਼ ਕੰਮ ਪਾਉਂਦੇ ਆ, ਕੰਪਲੇਂਟਾਂ ਕਰਦੇ ਆ। ਫੋਨ ਆਊਗਾ ਤਾਂ ਕੰਪਲੇਂਟ ਕਰਕੇ ਆਉਣੀ ਪੈਂਦੀ ਆ। ਦਿਹਾੜੀ ਦੇ ਵਿੱਚ ਨੂੰ 10 ਵੀ ਕੰਪਲੇਂਟਾਂ ਕਰਦੇ ਆ, 12 ਵੀ ਕਰਦੇ ਆ। ਇਹਨਾਂ ਦਾ ਕੰਮ ਚੱਲਦਾ ਜੀ, ਵਧੀਆ ਚੱਲਦਾ। ਜੇ ਅਸੀਂ ਇਹਨਾਂ ਨੂੰ ਵਧੀਆ ਕੰਮ ਕਰਕੇ ਦਿੰਦੇ ਆ ਜੀ, ਪਰ ਸਾਡੀ ਸੈਲਰੀ ਵੀ ਪਾਓ ਜੀ।
ਭਾਈ, ਤੁਹਾਡੀ ਜੁਆਇਨਿੰਗ ਕਿੰਨੇ ਕਰਾਈ ਸੀ ਇੱਥੇ?
ਜੁਆਇਨਿੰਗ ਸਾਡੀ ਭਾਜੀ ਸਾਹਿਬ ਹੈਗੇ ਆ, ਇੱਕ ਨਵਜੋਤ ਸਾਹਿਬ ਹੈਗੇ ਆ, ਉਹਨਾਂ ਨੇ ਸਾਨੂੰ ਜੁਆਇਨਿੰਗ ਕਰਾਈ ਤੀ ਉਰੇ, ਉਹਦੇ ਕਰਕੇ ਆਏ ਸੀਗੇ ਜੀ।
ਜਦੋਂ ਤੁਸੀਂ ਜੁਆਇਨ ਕੀਤਾ ਉਦੋਂ ਤੁਹਾਡੀ ਕੀ ਗੱਲਬਾਤ ਹੋਈ ਸੀ ਇਹਨਾਂ ਦੇ ਨਾਲ, ਕੀ ਕੰਟਰੈਕਟ ਹੋਇਆ?
ਇਹ ਕਹਿੰਦੇ ਵੀ ਆਪਣਾ ਵੀ ਸੈਲਰੀ ਹੈ ਜਿਹੜੀ, ਸੈਲਰੀ ਆਪਣੀ 2 ਤਰੀਕ ਨੂੰ ਪੈ ਜਾਂਦੀ ਆ।
ਅੱਛਾ ਜੀ।
ਇਹਨਾਂ ਨੇ ਆਹ ਗੱਲ ਕਹੀ ਹੈ ਜੀ। ਮੈਂ ਚਲੋ ਠੀਕ ਹੈ ਜੀ। ਹੁਣ ਦੇਖ ਲਓ, ਅਸੀਂ 20 ਤਰੀਕ ਦੇ ਲੱਗੇ ਪਏ ਆ, ਹੁਣ ਮੁੜ ਕੇ ਵੀ ਇੱਕ 2 ਮਹੀਨੇ ਹੋ ਗਏ ਜੀ।
ਭਾਈ, ਕਿੰਨੇ ਪਲੰਬਰ ਨੇ ਇੱਥੇ ਜਿਹੜੇ ਕੰਮ ਕਰ?
ਸਾਡੇ ਪਲੰਬਰ ਹੈਗੇ ਜੀ 4-5 ਪਲੰਬਰ ਅਸੀਂ ਜੀ।
5 ਪਲੰਬਰ ਨੇ ਤੇ ਮੈਨੂੰ ਲੱਗਦਾ 10 ਤੋਂ 12 ਸਿਕਿਉਰਿਟੀ ਗਾਰਡ ਵੀ ਖੜੇ ਨੇ ਤੇ ਬੀਬੀਆਂ ਖੜੀਆਂ ਨੇ।
ਹਾਂਜੀ।
ਸਿਕਿਉਰਿਟੀ ਗਾਰਡ ਸ਼ਿਫਟਾਂ ਦੇ ਵਿੱਚ ਸਾਡੀਆਂ ਡਿਊਟੀਆਂ ਹੁੰਦੀਆਂ ਨੇ।
ਅੱਜ 25 ਸਿਕਿਉਰਿਟੀ ਗਾਰਡ ਨੇ ਸਾਰੀ। ਕਿੰਨੇ ਘੰਟੇ ਡਿਊਟੀ ਹੁੰਦੀ ਹੈ ਤੁਹਾਡੀ?
ਮੇਰੀ ਜਨਰਲ ਡਿਊਟੀ ਹੈ ਸਰ, 9 ਵਜੇ ਤੋਂ ਲੈ ਕੇ 5 ਵਜੇ ਤੱਕ ਡਿਊਟੀ ਮੇਰੀ।
ਤੇ ਤੁਸੀਂ ਮਤਲਬ ਹੁਣ ਆਪਣੇ ਖਰਚੇ ਤੇ ਪੱਲਿਓਂ ਪੈਸੇ ਲਾ ਕੇ ਅਪ ਡਾਊਨ ਕਰ ਰਹੇ ਹੋ, ਸੈਲਰੀਆਂ ਨਾ ਮਿਲਣ ਦੇ ਬਾਵਜੂਦ ਵੀ ਤੁਸੀਂ 2 ਮਹੀਨੇ ਇੱਥੇ ਕੰਮ ਕਰ ਰਹੇ ਹੋ।
ਕਰ ਰਹੇ ਆ ਜੀ, ਸਾਨੂੰ ਗੋਲੀਆਂ ਦਿੰਦੇ ਪਏ ਆ ਵੀ ਅਸੀਂ ਸਾਨੂੰ ਸੈਲਰੀ ਪਾ ਦਾਂਗੇ। ਆਹ ਤੀਜੇ ਦਿਨ ਦੀ ਸਾਡੀ ਸਟ੍ਰਾਈਕ ਹੈਗੀ। ਪਹਿਲਾਂ ਵੀ ਅਸੀਂ ਸਟ੍ਰਾਈਕ ਕੀਤੀ ਸੀ, ਉਦੋਂ ਵੀ ਸਾਨੂੰ ਇਹਨਾਂ ਨੇ ਇਦਾਂ ਹੀ ਕਹਿਤਾ। ਫਿਰ ਦੂਜੇ ਦਿਨ ਫਿਰ ਅਸੀਂ ਕੀਤੀ ਆ, ਹੁਣ ਥੋੜੇ ਦਿਨ ਪਹਿਲਾਂ ਪਰਸੋਂ ਚੌਥੇ ਕੀਤੀ ਸੀ, ਉਦੋਂ ਵੀ ਇਹਨਾਂ ਨੇ ਐਂ ਹੀ ਕਹਿਤਾ ਵੀ ਅਸੀਂ 7 ਤਰੀਕ ਨੂੰ ਫਾਈਨਲ ਹੈ ਵੀ ਪਾ ਦਾਂਗੇ, ਕਿਸੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਇਹਨਾਂ ਨੇ ਸਾਨੂੰ ਮਤਲਬ ਕਿ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ ਹੈਗੇ। ਅਸੀਂ ਕੰਮ ਆਪਣਾ 100% ਕੰਮ ਕਰਦੇ ਆ, ਦਿਨ ਕਰਦੇ ਵੀ ਇਹਨਾਂ ਨੂੰ ਕਰਕੇ ਦਿੰਨੇ ਆ। ਬਾਕੀ ਸਾਨੂੰ ਆਹ ਦੇਖੋ, ਆਹ ਪ੍ਰੂਫ ਹੈ ਸਾਡੇ ਤੁਹਾਡੇ ਸਾਹਮਣੇ। ਆਹ 7 ਤਰੀਕ ਸਾਨੂੰ, ਹਾਂਜੀ, ਇਹ ਸਾਡਾ ਸਿਕਿਉਰਿਟੀ ਦਾ ਗਰੁੱਪ ਹੈ, ਪਰ ਸਾਨੂੰ ਇਹਨਾਂ ਨੇ 7 ਤਰੀਕ ਦਿੱਤੀ ਸੀ, ਠੀਕ ਹੈ, ਤੇ ਉਹ ਸਾਨੂੰ ਮਿਲੀ ਨਹੀਂ ਹੈਗੀ।
ਇਹ ਗਰੁੱਪ ਬਣਿਆ ਹੋਇਆ ਤੁਹਾਡਾ ਹੀ?
ਮਤਲਬ ਸਾਡੀਆਂ ਉਮੀਦਾਂ ਤੇ ਖਰੇ ਉਤਰੇ ਨਹੀਂ ਹੈਗੇ। ਅਸੀਂ ਵੀ ਜਿਨ੍ਹਾਂ ਨੂੰ ਦੇਣੇ ਪੈਸੇ, ਅਸੀਂ ਵੀ ਉਹਨਾਂ ਨਾਲ ਗਾਂਹ ਵਾਅਦੇ ਕੀਤੇ ਸੀ। ਅਗਲੇ ਵੀ ਸਾਨੂੰ ਫੋਨ ਕਰਦੇ ਆ ਵੀ ਭਾਈ ਹੁਣ ਤੁਸੀਂ 7 ਤਰੀਕ ਦਿੱਤੀ ਸੀ, ਤੁਸੀਂ ਸਾਨੂੰ ਪੈਸੇ ਨਹੀਂ ਦਿੱਤੇ। ਸਕੂਲਾਂ 'ਚ ਫੋਨ ਆ ਰਹੇ ਵੀ ਤੁਸੀਂ ਫੀਸਾਂ ਨਹੀਂ ਭਰੀਆਂ।
ਅਕਤੂਬਰ ਕੀ 30 ਤਾਰੀਖ ਦਿੱਤੀ ਫਿਰ 7 ਦੀ।
ਵੈਨ ਵਾਲੇ ਕਹਿ ਰਹੇ ਆ ਸਾਨੂੰ ਵੈਨ ਦੇ ਪੈਸੇ ਦਿਓ, ਨਹੀਂ ਤਾਂ ਬੱਚੇ ਨਹੀਂ ਲੈ ਕੇ ਜਾਂਦੇ। ਅਸੀਂ ਕਿੱਥੇ ਜਾਈਏ ਜੀ?
ਦੇਖੋ ਜੀ, ਸਾਰਾ ਸਾਲ ਬੰਦਾ ਕੰਮ ਕਰਦਾ, ਦੀਵਾਲੀ ਦਾ ਤਿਉਹਾਰ ਸਭ ਤੋਂ ਵੱਡਾ ਮੰਨਿਆ ਜਾਂਦਾ ਜੀ। ਸਾਰੇ ਜਿੰਨੇ ਵੀ ਵਰਕਰ ਆ ਜੀ, ਸਾਰਿਆਂ ਦੀ ਦੀਵਾਲੀ ਸੁੱਕੀ ਗਈ ਹੈ, ਫਿੱਕੀ ਗਈ ਹੈ ਜੀ। ਕਿਸੇ ਬੰਦੇ ਕੋਲ ਵੀ 10 ਰੁਪਏ ਜੇਬ 'ਚ ਨਹੀਂ ਸੀਗੇ ਦੀਵਾਲੀ ਵਾਲੇ ਦਿਨ। ਅਸੀਂ ਧਰਨੇ ਤੇ ਬੈਠੇ ਸੀਗੇ, ਜਦ ਵੀ ਸਾਨੂੰ ਲਾਰੇਬਾਜ਼ੀ ਲਾਈ ਗਈ ਵੀ ਤੁਹਾਨੂੰ ਸੈਲਰੀ ਮਿਲ ਜੇਗੀ, ਤੁਸੀਂ ਇੰਨਾ ਟਾਈਮ ਦੇ ਦਿਓ ਸਾਨੂੰ, ਹਫਤਾ ਦੇ ਦਿਓ, 10 ਦਿਨ ਦੇ ਦਿਓ।
ਫਿਰ ਹੁਣ ਲਾਸਟ ਦੇ ਵਿੱਚ ਭਾਜੀ ਤੁਹਾਡੀ ਫਾਈਨਲ ਤੁਸੀਂ ਕੀ ਚਾਹੁੰਦੇ ਹੋ, ਮੈਨੂੰ ਉਹ ਦੱਸ ਦਿਓ।
ਅਸੀਂ ਚਾਹੁੰਦੇ ਹਾਂ ਜੇ ਤਾਂ ਇਹਨਾਂ ਨੇ ਸਾਡੇ ਤੋਂ ਅੱਗੇ ਕੰਟੀਨਿਊ ਕੰਮ ਕਰਾਉਣਾ, ਸਾਡਾ ਜਿਹੜਾ ਹਿਸਾਬ 2 ਮਹੀਨੇ ਦਾ ਰੁਕਿਆ ਵਾ ਜੀ, ਸਾਡਾ ਸੈਲਰੀ ਕਲੀਅਰ ਕਰਨ ਤੇ ਅੱਗੇ ਸਾਡੇ ਤੋਂ ਕੰਮ ਕਰਵਾਉਣ।
ਸਾਨੂੰ ਸੈਲਰੀਆਂ ਮਿਲਣੀਆਂ ਚਾਹੀਦੀਆਂ ਜੀ ਬਸ।
ਜੇ ਨਹੀਂ ਕਰਵਾਉਣਾ, ਸਾਡਾ ਟੋਟਲ ਹਿਸਾਬ ਕਰਨ ਜੀ।
ਬਿਲਕੁਲ।
ਤੇ ਜਲਵਾਯੂ ਟਾਵਰ ਵਿੱਚ ਅਸੀਂ ਮੌਜੂਦ ਸੀਗੇ, ਜਿੱਥੇ ਵਰਕਰ ਸੀਗੇ ਜਿਨ੍ਹਾਂ ਨੇ ਧਰਨਾ ਪ੍ਰਦਰਸ਼ਨ ਇੱਥੇ ਕੀਤਾ ਹੋਇਆ। ਬਾਈ ਹੁਣੀ ਕਹਿੰਦੇ ਨੇ ਸਾਡੀ 2 ਮਹੀਨੇ ਦੀ ਸੈਲਰੀ ਹੈ ਜਿਹੜੀ ਉਹ ਕਲੀਅਰ ਕੀਤੀ ਜਾਵੇ ਜੇਕਰ ਕੰਮ ਕਰਾਉਣਾ ਚਾਹੁੰਦੇ ਨੇ। ਬਟ ਬਹੁਤ ਮਾੜੀ ਗੱਲ ਆ, ਤਿਉਹਾਰ ਵੀ ਖਾਲੀ ਚਲੇ ਗਏ, ਗਰੀਬ ਬੰਦੇ ਨੇ 4-400 ਰੁਪਏ ਦਿਹਾੜੀ ਤੇ ਕੰਮ ਕਰ ਰਹੇ ਨੇ, ਇਸ ਤਰੀਕੇ ਦੇ ਨਾਲ ਇਹਨਾਂ ਦੇ ਪੈਸੇ ਰੱਖ ਲੈਣਾ। ਭਾਜੀ, ਮੈਨੂੰ ਨਾ ਇੱਕ ਗੱਲ ਸਮਝ ਨਹੀਂ ਆ ਰਹੀ ਹੈਗੀ, ਇਹ ਜਦੋਂ ਇਹ ਸਾਰੀ ਮੈਨੇਜਮੈਂਟ ਜਿਹੜੀ ਕਿਸੇ ਦੇ ਅੰਡਰ ਹੋਣੀ ਚਾਹੀਦੀ, ਇੱਕ ਪ੍ਰਧਾਨ ਹੋਣਾ ਚਾਹੀਦਾ, ਉਹ ਕਲੀਅਰ ਹੀ ਨਹੀਂ ਹੋ ਪਾ ਰਿਹਾ। ਤੁਸੀਂ ਕਿਸੇ ਨੂੰ ਤਾਂ ਕਹੋਗੇ।
ਨਹੀਂ ਨਹੀਂ ਸਰ, ਕਲੀਅਰ ਹੈ ਜੀ, ਇਲੈਕਸ਼ਨ 'ਚ ਪ੍ਰਧਾਨ ਥਿੰਦ ਸਾਹਿਬ ਬਣੇ ਆ ਜੀ, ਤੇ ਉਹ ਹੁਣ ਉਹਨਾਂ ਨੇ ਹੀ ਸਾਨੂੰ 3 ਵਾਰੀ ਸਾਨੂੰ ਲਾਰਾ ਲਾਇਆ ਜੀ, ਧਰਨਾ ਸਾਡਾ ਤੜਵਾਇਆ ਤੇ ਅਸੀਂ ਉਹਨਾਂ ਤੇ ਭਰੋਸਾ ਕਰਕੇ ਧਰਨਾ ਚੱਕਿਆ ਵੀ ਜੀ, ਪਰ ਫਿਰ ਵੀ ਹੁਣ ਲਾਸਟ ਵਿੱਚ 3 ਵਾਰ ਧਰਨਾ ਲੱਗਣੇ ਤੋਂ ਬਾਅਦ ਇਹਨਾਂ ਨੇ ਹੱਥ ਖੜੇ ਕਰਤੇ ਆ ਵੀ ਸਾਡੇ ਹੱਥ ਖੜੇ ਆ ਅਸੀਂ, ਤੁਸੀਂ ਜੋ ਮਰਜ਼ੀ ਕਰੋ।
ਤੇ ਹੁਣ ਉਹ ਥਿੰਡ ਸਾਹਿਬ ਕੀ ਕਹਿ ਰਹੇ ਨੇ, ਉਹਨਾਂ ਦਾ ਕੀ ਐਕਸ਼ਨ ਹੈ? ਤੁਹਾਡਾ ਸਾਥ ਦੇ ਰਹੇ ਨੇ ਉਹ? ਸਾਥ ਦੇ ਰਹੇ ਨੇ ਤੁਹਾਡਾ?
ਨਹੀਂ, ਕੋਈ ਸਾਥ ਨਹੀਂ ਦੇ ਰਹੇ ਜੀ। ਸਾਥ ਤਾਂ ਸਰ ਸਾਡਾ ਦੇਖੋ ਜੀ ਪੈਸੇ ਨਾਲ ਹੀ ਹੈ, ਪੈਸਾ ਸਾਨੂੰ ਮਿਲ ਨਹੀਂ ਰਿਹਾ ਤਾਂ ਸਾਥ ਕਾਹਦਾ।
ਹਾਂਜੀ ਬਾਈ।
ਅਸੀਂ 2 ਮਹੀਨੇ ਸਾਥ ਦਿਆ ਉਹਨਾਂ ਦਾ, ਉਹ ਸਾਡਾ ਸਾਥ ਨਹੀਂ ਦੇ ਰਹੇ ਬਿਲਕੁਲ ਵੀ। ਹੁਣ ਉਹਨਾਂ ਦੇ ਹੱਥ ਖੜੇ ਐ। ਹੁਣ ਉਹਨਾਂ ਨੇ ਫਿਰ ਇੱਕ ਗਰੁੱਪ 'ਚ ਮੈਸੇਜ ਕਰਕੇ ਸਾਰੀ ਦੀ ਸਾਰੀ ਗੱਲ ਸਾਡੇ ਤੇ ਸਿੱਟਤੀ ਕਿ EMPLOYEES ਨੂੰ ਪਤਾ ਹੈ ਸੈਟਰਡੇ ਸੰਡੇ ਆਫ ਹੈ, ਕਿ ਸੋਮਵਾਰ ਆਏਗਾ, ਸੋਮਵਾਰ ਕੋ ਆਏਗੀ ਬੋਲਾ ਪੇਮੈਂਟ।
ਤੇ ਸੁਸਾਇਟੀ ਦੇ ਬੰਦੇ
ਹੁਣ ਇਹ ਗੱਲ ਕਰਤੀ ਉਹਨਾਂ ਨੇ ਮੈਨੂੰ।
ਸਰ, ਅਸੀਂ ਪੰਪ ਆਪਰੇਟਰ ਹੈ ਜੀ। ਅਸੀਂ ਦਿਨ ਰਾਤ ਜੀ ਇਹਨਾਂ ਦੇ ਖੱਡੇ ਚੈੱਕ ਕਰਦੇ ਜੀ, ਹਨਾ, ਪਾਣੀ ਪੂਰਾ ਕਰਦੇ ਜੀ। ਸਾਨੂੰ ਬਸ ਸੈਲਰੀ ਦਿੰਦੇ ਨਹੀਂ ਹੈਗੇ ਜੀ। ਅਸੀਂ ਜਾ ਜਾ ਕੇ ਜੀ,
12 12 13 13 ਹਜ਼ਾਰ ਰੁਪਏ ਸੈਲਰੀ ਹੈ ਜੀ।
ਅਸੀਂ ਉੱਪਰ ਖੱਡੇ ਦੇਖਦੇ, ਨੀਚੇ ਖੱਡੇ ਦੇਖਦੇ, ਇਹਨਾਂ ਦੇ ਪਾਣੀ ਚੈੱਕ ਕਰਦੇ ਜੀ, ਸਾਨੂੰ ਦਿੰਦੇ ਨਹੀਂ।
ਸਰ, ਸੁਸਾਇਟੀ ਦੇ ਬੰਦਿਆਂ ਵੱਲੋਂ ਗਰੁੱਪ 'ਚ ਮੈਸੇਜ ਪਾਏ ਜਾਂਦੇ ਆ ਵੀ ਇਹ ਬੰਦੇ ਜਿਹੜੇ ਧਰਨਾ ਲਾ ਰਹੇ ਆ ਇਹਨਾਂ ਨੂੰ ਗੇਟ ਤੋਂ ਆਊਟ ਕਰੋ ਤੇ ਇਹ ਬੰਦੇ ਸਾਨੂੰ ਚਾਹੀਦੇ ਹੀ ਨਹੀਂ ਹੈ ਸਰ। ਜਦ ਅਸੀਂ ਹਿਸਾਬ ਦੀ ਗੱਲ ਕਰਦੇ ਹਾਂ ਧਰਨੇ 'ਚ ਬੈਠ ਕੇ, ਸੁਸਾਇਟੀ ਦੇ ਜਿੰਨੇ ਵੀ ਬੰਦੇ ਆ ਵਿੱਚ ਵਿੱਚ ਇਹਨਾਂ ਦੇ ਬੰਦੇ ਟੀਮ ਦੇ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੂੰ ਬਾਹਰ ਕਰੋ ਤੇ ਬੰਦਿਆਂ ਨੇ ਗੰਦ ਪਾਇਆ ਵਾ ਸੁਸਾਇਟੀ ਦੇ ਵਿੱਚ। ਸਰ ਜਦ ਅਸੀਂ ਹਿਸਾਬ ਦੀ ਗੱਲ ਕਰਦੇ ਹਾਂ ਸਾਨੂੰ ਇਦਾਂ ਦਾ ਵਿਵਹਾਰ ਕਰਿਆ ਜਾਂਦਾ ਸਾਡੇ ਨਾਲ।
ਬਿਲਕੁਲ। ਤੇ ਭਾਈ, ਅਸੀਂ ਤੁਹਾਡੇ ਜਿਹੜੇ ਥਿੰਡ ਸਾਹਿਬ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹ ਕੀ ਕਹਿੰਦੇ ਨੇ, ਉਹਨਾਂ ਦਾ ਪੱਖ ਲਵਾਂਗੇ। ਤੇ ਜਲਵਾਯੂ ਟਾਵਰ ਸੁਸਾਇਟੀ ਹੈ, ਇੱਥੇ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਇਹਨਾਂ ਦੀ ਮਦਦ ਜ਼ਰੂਰ ਕਰੇਗਾ ਤੇ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਜਲਵਾਯੂ ਟਾਵਰ ਮੌਜੂਦ ਸੀਗੇ ਤੇ ਜਿੱਥੇ ਅਸੀਂ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਕਿ ਸਾਡੇ ਵਿੱਚੋਂ ਗੱਲ ਕਰਨ ਵਾਲਾ ਇੱਥੇ ਕੋਈ ਨਹੀਂ ਹੈਗਾ। ਅਸੀਂ ਕੰਮ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਸੈਲਰੀਆਂ ਦੇਣ ਦੀਆਂ। ਜਿਸ ਇੱਕ ਸਾਈਡ ਮੈਨੇਜਮੈਂਟ ਵਾਲੇ ਖੜੇ ਨੇ ਤੇ ਜੋ ਵੀ ਇਹਨਾਂ ਦਾ ਪੱਖ ਹੈ ਉਹ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਧੰਨਵਾਦ।